ਉਹ ਅੱਗੇ ਹੋ ਕੇ ਅਗਵਾਈ ਕਰ ਰਹੇ ਨੇ ਇਸ ਮੋਰਚੇ ਦੀ ਤੇ ਅੱਗੇ ਵਧ ਰਹੇ ਨੇ ਇਸ ਵੇਲੇ ਇਸ ਵੇਲੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਗੇ ਪ੍ਰਦਰਸ਼ਨ ਦੇਖਣਾ ਹੋਊਗਾ ਕਿ ਪੁਲਿਸ ਦੇ ਨਾਲ ਇਸ ਵੇਲੇ ਹੁਣ ਪੁਲਿਸ ਕਿਸ ਤਰੀਕੇ ਨਾਲ ਉਹ ਰੋਕਣ ਦੀ ਜਿਹੜੀ ਕੋਸ਼ਿਸ਼ ਕਰੂਗੀ ਸਾਰੇ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਅੱਗੇ ਵਧ ਰਹੇ ਨੇ ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹੁਣ ਦੇਖਣਾ ਹੋਊਗਾ ਕਿਉਂਕਿ ਪੁਲਿਸ ਨੇ ਅੱਗੇ ਵੈਰੀਗੇਟਿੰਗ ਕੀਤੀ ਹੋਈ ਆ ਵੱਡੀ ਬਹੁਤ ਵੱਡਾ ਇਕੱਠ ਜਿਹੜਾ ਆ ਉਹ ਅੱਗੇ ਵਧ ਰਿਹਾ ਉੱਥੇ ਹੀ ਜਿਹੜੇ ਵਾਟਰ ਕੈਨਨ ਦੀ ਗੱਡੀ ਵੀ ਜਿਹੜੀ ਆ ਉੱਥੇ ਮੌਜੂਦ ਆ ਤੇ ਅਮਦੋਜਮਾਨ ਜਿਹੜੇ ਇਸ ਮੋਰਚੇ ਨੂੰ ਲੀਡ ਵੀ ਕਰ ਰਹੇ ਨੇ ਪ੍ਰਮੁੱਖ ਆਗੂਆਂ ਦੇ ਵਿੱਚੋਂ ਇੱਕ ਨੇ ਉਹਨਾਂ ਦੇ ਵੱਲੋਂ ਜੋ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਗਈ ਆ ਹੁਣ ਪੁਲਿਸ ਦੇ ਨਾਲ ਜਿਹੜਾ ਆ ਵੇਖਣਾ ਹੋਊਗਾ ਕੀ ਗੱਲਬਾਤ ਰਾਹੀਂ ਮਸਲਾ ਹੱਲ ਹੁੰਦਾ ਕੀ ਪੁਲਿਸ ਜਾਣ ਦੇ ਲਈ ਰਾਹ ਦਿੰਦੀ ਆ ਜਾਂ ਫਿਰ ਬੈਰੀਕੇਟਿੰਗ ਨੂੰ ਜਿਹੜਾ ਆ ਉਹ ਪਟਿਆ ਜਾ ਸਕਦਾ ਬੈਰੀਕੇਟਿੰਗ ਨੂੰ ਪਾਸੇ ਕਰਨ ਦਾ ਕੰਮ ਜਿਹੜਾ ਆ ਕੀਤਾ ਜਾ ਸਕਦਾ ਸੋ ਵੱਡੀ ਗਿਣਤੀ ਚ ਸਾਰੇ ਹੀ ਪ੍ਰਦਰਸ਼ਨ ਕਰਨ ਵਾਲੇ ਜਿੰਨੇ ਵੀ ਇੱਥੇ ਲੋਕ ਪਹੁੰਚੇ ਨੇ ਸਾਰੇ ਹੀ ਅੱਗੇ ਵਧੇ ਨੇ ਤਸਵੀਰਾਂ ਦੇ ਵਿੱਚ ਇਹ ਸਾਫ਼ ਦੇਖਿਆ ਜਾ ਸਕਦਾ ਕਿ ਹੁਣ ਜਿਹੜਾ ਆ ਉਹ ਕਾਲ ਜਿਹੜੀ ਦਿੱਤੀ ਗਈ ਸੀ ਕਿ ਤਾਜਪੁਰ ਰੋਡ ਜਾਣਾ ਤਾਂ ਉਸ ਪਾਸੇ ਨੂੰ ਵਧਣ ਦੀ ਪ੍ਰਕਿਰਿਆ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਆਰੰਭ ਕੀਤੀ ਗਈ ਆ ਤੇ ਅੱਗੇ ਵੀ ਜਿਹੜਾ ਪ੍ਰਦਰਸ਼ਨ ਜਿਹੜਾ ਆ ਉਹ ਖਬਰਾਂ ਇਹੀ ਨੇ ਕਿ ਜੋ ਉੱਥੋਂ ਦੇ ਇੰਡਸਟ੍ਰੀਅਲਿਸਟ ਨੇ ਉਹਨਾਂ ਨੇ ਵੀ ਜਿਹੜਾ ਆ ਉੱਥੇ ਕੰਮ ਕਰਨ ਵਾਲਿਆਂ ਨੂੰ ਲੈ ਕੇ ਬੈਠੇ ਨੇ ਕਿਸੇ ਤਰੀਕੇ ਦਾ ਉਹਨਾਂ ਦੇ ਵੱਲੋਂ ਵੀ ਜਿਹੜਾ ਆ ਇਸ ਨੂੰ ਲੈ ਕੇ ਰੋਸ ਦਿਖਾਇਆ ਜਾ ਸਕਦਾ ਜਾਂ ਪੁਲਿਸ ਹੁਣ ਕਿਵੇਂ ਦੀ ਕਾਰਵਾਈ ਕਰਦੀ ਆ ਕਿਉਂਕਿ ਇਹ ਐਲਾਨ ਹੁਣੇ ਹੁਣੇ ਕੀਤਾ ਆ ਅਮਨਤੋਜ ਮਰ ਹੋਰਾਂ ਨੇ ਐਲਾਨ ਕੀਤਾ ਆ ਕਿ ਅਸੀਂ ਜੋ ਕਾਲ ਦਿੱਤੀ ਆ ਅਸੀਂ ਉਸ ਨੂੰ ਪੂਰਾ ਕਰਾਂਗੇ ਅਸੀਂ ਤਾਜਪੁਰ ਰੋਡ ਵੱਲ ਜਾਵਾਂਗੇ ਇਸ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੇਖਣੀਆਂ ਜ਼ਰੂਰੀ ਨੇ ਕਿਉਂਕਿ ਇਸ ਪਾਸੇ ਤੋਂ ਜਿਹੜਾ ਆ ਉਹ ਕਾਫਲਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ताजपुर रोड ਵਾਲੇ ਜਾਣ ਦੀ ਜੋ ਕਾਲ ਦਿੱਤੀ ਗਈ ਸੀ ਉਸ ਨੂੰ ਪੂਰਾ ਕਰਨ ਦੇ ਲਈ ਅਮਤੋਜਮਾਨ ਜੋ ਅੱਗੇ ਲੱਗੇ ਨੇ ਉਹਨਾਂ ਦੇ ਵੱਲੋਂ ਅੱਗੇ ਵਧਣ ਦੀ ਜੋ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਇਧਰ ਪੁਲਿਸ ਦੀ ਬੱਸ ਵੀ ਜਿਹੜੀ ਆ ਉਹ ਨੂੰ ਵੀ ਉਹ ਵੀ ਇਸ ਵੇਲੇ ਜਿਹੜੀ ਆ ਸਟਾਰਟ ਕੀਤੀ ਗਈ ਆ ਵਜ੍ਹਾ ਕੀ ਆ ਇਹ ਅਸੀਂ ਨਹੀਂ ਜਾਣਦੇ ਪਰ ਮਾਹੌਲ ਪੂਰਾ ਇਸ ਵੇਲੇ ਭਖਿਆ ਹੋਇਆ ਕਿਉਂਕਿ ਪੁਲਿਸ ਦੇ ਸਾਹਮਣੇ ਜੋ ਬਾਰਡਰ ਕੈਨਨ ਦੀ ਬਾਤਾਂ ਉਹ ਵੀ ਖੜੀ ਆ ਉਹਦੇ ਨਾਲ ਜੋ ਉਹਨਾਂ ਦੀਆਂ ਗੱਡੀਆਂ ਨੇ ਉਹ ਹੁਣ ਪਿੱਛੇ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ ਪੁਲਿਸ ਜਿਹੜੀ ਆ ਉਹ ਜਾਣ ਲਈ ਰਸਤਾ ਦਵੇਗੀ ਪੁਲਿਸ ਜਿਹੜੀ ਆ ਉਹ ਉਸ ਦੇ ਵੱਲੋਂ ਰੋਕਣ ਦਾ ਯਤਨ ਕੀ ਕੀਤਾ ਜਾਊਗਾ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆ तमाम ਉਹ ਲੋਕ ਜਿਹੜੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ ਉਹ ਅੱਗੇ ਵਧ ਰਹੇ ਨੇ ਤੇ ਸਮਝਿਆ ਇਹ ਜਾ ਸਕਦਾ ਕਿ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਟਿੰਗ ਆ ਉਹਦੇ ਵਿੱਚ ਢਿੱਲ ਦਿੱਤੀ ਗਈ ਆ ਲੋਕ ਜਿਹੜੇ ਨੇ ਉਹ ਅੱਗੇ ਵੱਧ ਰਹੇ ਨੇ ਸੋ ਤਸਵੀਰਾਂ ਇਸ ਵੇਲੇ ਸਪਸ਼ਟ ਹੋ ਗਈਆਂ ਨੇ ਕਿ ਪੁਲਿਸ ਨੇ ਅੱਗੇ ਜਾਣ ਦੇ ਲਈ ਇੱਕ ਰਸਤਾ ਜਿਹੜਾ ਆ ਉਹ ਦਿੱਤਾ ਆ ਇਸ ਸਾਈਡ ਤੋਂ ਜਿਹੜਾ ਰਾਹ ਉਹ ਜ਼ਰੂਰ ਦਿੱਤਾ ਆ ਸੋ ਪੁਲਿਸ ਦੇ ਵੱਲੋਂ ਇੱਥੇ ਭੀੜ ਨੂੰ ਦੇਖਦੇ ਹੋਇਆ ਕਿ ਲੋਕਾਂ ਦੇ ਪ੍ਰਦਰਸ਼ਨ ਦੀ ਗਿਣਤੀ ਵੱਡੇ ਪੱਦਰ ਦੇ ਉੱਤੇ ਜੋ ਇਕੱਠੇ ਹੋਏ ਨੇ ਉਹਨਾਂ ਨੂੰ ਦੇਖ ਕੇ ਇੱਥੇ ਇੱਕ ਚੰਗੀ ਗੱਲ ਇਹ ਹੋਈ ਆ ਕਿ ਪੁਲਿਸ ਤੇ ਪ੍ਰਦਰਸ਼ਕਾਰੀਆਂ ਦਾ ਆਪਸ ਵਿੱਚ ਕਿਸੇ ਤਰ੍ਹਾਂ ਦਾ ਟਕਰਾ ਜਿਹੜਾ ਆ ਉਹ ਵੇਖਣ ਨੂੰ ਨਹੀਂ ਮਿਲਿਆ ਸੋ ਇਸ ਪਾਸੇ ਦੀ ਬੈਰੀਕੇਟਿੰਗ ਵੀ ਜਿਹੜੀ ਆ ਉਹ ਪੱਟ ਦਿੱਤੀ ਗਈ ਆ ਵੇਰੀਗੇਟਿੰਗ ਜੋ ਕੀਤੀ ਗਈ ਸੀ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਉਸ ਨੂੰ ਵੀ ਜਿਹੜਾ ਪੱਟ ਦਿੱਤਾ ਗਿਆ ਸੋ ਇੱਥੇ ਪੁਲਿਸ ਦੇ ਵੱਲੋਂ ਵੀ ਜਿਹੜਾ ਆ ਪੁਲਿਸ ਮੁਲਾਜ਼ਮ ਵੀ ਇੱਥੇ ਜਿਹੜੇ ਆ ਉਹ ਵੀ ਪਾਸੇ ਹੋ ਗਏ ਨੇ ਸੋ ਹੁਣ ਆ तमाम ਲੋਕ ਜਿਹੜੇ ਨੇ ਇਸ ਕਾਲੇ ਪਾਣੀ ਮੋਰਚਾ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ ਉਹ ਅੱਗੇ ਵੱਧ ਰਹੇ ਨੇ ਤਾਜਪੁਰ ਰੋਡ ਵੱਲ ਵੱਧ ਰਹੇ ਨੇ ਅੱਗੇ ਦਾ ਮਾਹੌਲ ਅੱਗੇ ਦਾ ਮਾਮਲਾ ਕੀ ਰਹਿਣ ਵਾਲਾ ਇਹ ਇਹ ਬਹੁਤ ਜ਼ਰੂਰੀ ਆ ਦੇਖਣਾ ਕਿਉਂਕਿ ਪੰਜਾਬ ਦੇ ਲਈ ਅਮਤੋਜ ਮਾਨ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜੀ ਆ ਆਪਣੇ ਭਵਿੱਖ ਦੀ ਲੜਾਈ ਲੜ ਰਹੇ ਆ ਤੇ ਸਾਡੇ ਉੱਤੇ ਜਿਹੜੇ ਆ ਉਹ ਅੱਜ ਇਹਨਾਂ ਨੇ ਸਾਨੂੰ ਦਬਕਾਉਣ ਦੇ ਲਈ ਮਜ਼ਦੂਰਾਂ ਦਾ ਸਹਾਰਾ ਲਿਆ ਜਾ ਰਿਹਾ ਉਹ ਕਹਿੰਦੇ ਕਿ ਉਧਰ ਤਾਜਪੁਰ ਰੋਡ ਤੇ ਜੋ 99% ਕੰਮ ਕਰਨ ਵਾਲੇ ਮਜ਼ਦੂਰ ਨੇ ਉਹ ਕਹਿੰਦੇ ਤੁਸੀਂ ਵੀ ਜਾਣਦੇ ਹੋ ਕੌਣ ਨੇ ਉਹ ਪ੍ਰਵਾਸੀ ਨੇ ਉਹਨਾਂ ਨੂੰ ਪੰਜਾਬ ਦੀ ਜਿਹੜੀ ਆ ਉਹ ਹਰ ਇੱਕ ਸਹੂਲਤ ਮਿਲ ਰਹੀ ਆ ਉਹਨਾਂ ਨੂੰ ਪੰਜਾਬ ਦੇ ਆਧਾਰ ਕਾਰਡ ਬਣ ਰਹੇ ਨੇ ਰਾਸ਼ਨ ਕਾਰਡ ਬਣ ਰਹੇ ਨੇ ਅਸੀਂ ਚੇਤਾਵਨੀ ਇਹ ਦੇ ਰਹੇ ਆ ਕਹਿੰਦੇ ਸਰਕਾਰ ਨੂੰ ਕਿ ਅਹਉਂਦੇ 15 ਤਰੀਕ ਤੱਕ ਇਹ ਸਾਰਾ ਕੁਝ ਜਿਹੜਾ ਆ ਪ੍ਰਵਾਸੀਆਂ ਨੂੰ ਜੋ ਮਿਲ ਰੀਆਂ ਸਹੂਲਤਾਂ ਨੇ ਉਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਉਹਨਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਜਿਹੜਾ ਆ ਉਹ ਕੋਈ ਹੱਕ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀਆਂ ਸਾਰੀਆਂ ਸਹੂਲਤਾਂ ਲੈਣ ਜਿਵੇਂ ਰਾਸ਼ਨ ਕਾਰਡ ਹੋ ਗਿਆ ਜਿਵੇਂ ਆਧਾਰ ਕਾਰਡ ਹੋ ਗਿਆ ਉਹਨਾਂ ਦਾ ਕਹਿਣਾ ਹੈ ਕਿ ਕੰਮ ਦੇ ਲਈ ਆਉਨੇ ਹੋ ਕੰਮ ਕਰੋ ਤੇ ਇੱਥੋਂ ਚੱਲਦੇ ਲੱਗੋ ਸੋ ਅਮਤਵਾਜ ਮਾਨ ਹੋਰਾਂ ਦਾ ਇਹ ਬਿਆਨ ਜਿਹੜਾ ਆ ਇੱਕ ਵੱਡਾ ਬਿਆਨ ਹੈ ਕਿਉਂਕਿ ਪ੍ਰਵਾਸੀਆਂ ਦਾ ਮੁੱਦਾ ਜਿਹੜਾ ਪਿੱਛੇ ਕੁੰਬੜਾ ਪਿੰਡ ਦੇ ਵਿੱਚ ਵੀ ਉੱਥੇ ਹੀ ਵੀ ਜਿਹੜਾ ਅਮਤੋਜ ਮਾਨ ਹੋਰਾਂ ਦੇ ਵੱਲੋਂ ਪ੍ਰਦਰਸ਼ਨ ਲਗਾਤਾਰ ਕੀਤਾ ਗਿਆ ਸੀ ਜਿੱਥੇ ਇੱਕ ਪ੍ਰਵਾਸੀ ਦੇ ਵੱਲੋਂ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਸੋ ਬਹੁਤ ਵੱਡਾ ਜੋਸ਼ ਇਸ ਵੇਲੇ ਜਿਹੜਾ ਦੇਖਿਆ ਜਾ ਸਕਦਾ ਸਾਰੇ ਲੋਕਾਂ ਦੇ ਵਿੱਚ ਜਿਹੜੇ ਇਸ ਮੋਰਚੇ ਦੀ ਕਾਲ ਦੇ ਉੱਤੇ ਅੱਜ ਲੁਧਿਆਣੇ ਪਹੁੰਚੇ ਨੇ ਲੁਧਿਆਣੇ ਦੇ ਵਿੱਚ ਆਲੇ ਪਾਣੀ ਮੋਰਚਾ ਦੇ ਵੱਲੋਂ ਜੋ ਕਾਲ ਦਿੱਤੀ ਗਈ ਸੀ ਬੁੱਢੇ ਦਰਿਆ ਨੂੰ ਜਿਹੜਾ ਗੰਦਲਾ ਹੋ ਚੁੱਕਿਆ ਉਸ ਨੂੰ ਬੰਨ ਮਾਰਨ ਦੀ ਜੜੀ ਗੱਲ ਕੀਤੀ ਗਈ ਸੀ ਅੱਜ ਉਸ ਕਾਲ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਪਹੁੰਚੇ ਨੇ ਸੋ ਇਸ ਵੇਲੇ ਜੋ ਜੋਸ਼ ਹੈ ਉਹ ਵੇਖਿਆ ਬਣਦਾ ਕਿਉਂਕਿ ਲਗਾਤਾਰ ਲਗਾਤਾਰ ਜਿਹੜੇ ਵੇਰਕਾ ਚੌਕ ਤੋਂ ਲੋਕ ਜਿਹੜੇ ਨੇ ਜਿੱਥੇ ਪੁਲਿਸ ਨੇ ਸਵੇਰ ਤੋਂ ਹੁਣ ਤੱਕ ਰੋਕ ਬਣਾ ਕੇ ਰੱਖੀ ਹੋਈ ਸੀ ਉਥੋਂ ਅੱਗੇ ਜਿਹੜੇ ਆ ਉਹ ਵੱਧ ਰਹੇ ਨੇ ਸੋ ਅਮਨਤੋਜ ਮਾਨ ਜਿਹੜੇ ਆ ਸੰਤੋਜ ਮਾਨ ਇਸ ਦੀ ਅਗਵਾਈ ਜਿਹੜੀ ਆ ਉਹ ਕਰ ਰਹੇ ਨੇ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਆਗੂ ਨੇ ਜਿਹੜੇ ਅਕਸਰ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਦੇ ਰਹਿੰਦੇ ਨੇ ਨਿਹੰਗ ਸਿੰਘ ਫੌਜਾਂ ਵੀ ਜਿਹੜੀਆਂ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਫੌਜਾਂ ਵੀ ਨਿਹੰਗ ਸਿੰਘ ਫੌਜਾਂ ਵੀ ਜਿਹੜੀਆਂ ਨੇ ਉਹ ਵੀ ਨਾਲ ਤਿਆਰ ਬਰ ਤਿਆਰ ਹੋ ਕੇ ਇਸ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੀਆਂ ਨੇ ਜੋ ਕਿ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਕੀਤਾ ਜਾ ਰਿਹਾ ਲਗਾਤਾਰ ਬਹੁਤ ਸਾਰੇ ਲੋਕ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਅੱਗੇ ਨਿਕਲ ਚੁੱਕੇ ਨੇ ਤੇ ਮੇਰੇ ਪਿੱਛੇ ਜਿਹੜੀ ਤਸਵੀਰ ਆ ਉਹ ਤੁਹਾਨੂੰ ਬਿਆਨ ਕਰਦੀ ਹੋਣੀ ਹੈ ਕਿ ਕਿੰਨੀ ਗਿਣਤੀ ਜਿਹੜੀ ਆ ਉਹ ਇਸ ਵੇਲੇ ਇਸ ਮੋਰਚੇ ਦੇ ਵਿੱਚ ਇਸ ਇਕੱਠ ਦੇ ਵਿੱਚ ਪਹੁੰਚ ਚੁੱਕੀ ਆ ਕਿਉਂਕਿ ਗੱਲ ਪਾਣੀਆਂ ਦੀ ਹੋ ਰਹੀ ਆ ਮੋੜ-ਮੋੜ ਕੇ ਪਾਣੀਆਂ ਦਾ ਵਾਸਤਾ ਦਿੱਤਾ ਗਿਆ ਪਾਣੀਆਂ ਦੀ ਗੱਲ ਕੀਤੀ ਗਈ ਕਿਉਂਕਿ ਪਾਣੀ ਜਿਹੜਾ ਆ ਉਹ ਘਰ ਘਰ ਦੀ ਉਹ ਹਰ ਇੱਕ ਦੀ ਲੜਾਈ ਆ ਕਿਉਂਕਿ ਪਾਣੀਆਂ ਦਾ ਮੁੱਦਾ ਨਾ ਧਰਮੀ ਮੁੱਦਾ ਆ ਨਾ ਕੋਈ ਜਾਤੀ ਦਾ ਮੁੱਦਾ ਆ ਇਹ ਇਨਸਾਨੀਅਤ ਦਾ ਮੁੱਦਾ ਸੋ ਇਸ ਮੁੱਦੇ ਨੂੰ ਲੈ ਕੇ ਅੱਜ ਵੱਡਾ ਇਕੱਠ ਜਿਹੜਾ ਆ ਲੁਧਿਆਣੇ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਲੋਕ ਪਿੱਛੇ ਆ ਰਹੇ ਨੇ ਤੇ ਸਾਹਮਣੇ ਦੀਆਂ ਤਸਵੀਰਾਂ ਮੈਂ ਚਾਹੂੰਗਾ ਕਿ ਤੁਸੀਂ ਜ਼ਰੂਰ ਦੇਖੋਗੇ ਸਾਹਮਣੇ ਕਿੰਨੀ ਦੂਰ ਤੱਕ ਜਿਹੜਾ ਆ ਉਹ ਹੁਣ ਲੋਕਾਂ ਦਾ ਇਕੱਠ ਕਾਫਲਾ ਜਿਹੜਾ ਆ ਇਸ ਮੋਰਚੇ ਦਾ ਉਹ ਵੀ ਪਹੁੰਚਦਾ ਹੋਇਆ ਆ ਰਿਹਾ ਏ ਇਹਦੇ ਵਿੱਚ ਨੌਜਵਾਨ ਵੀ ਨੇ ਇਹਦੇ ਵਿੱਚ ਬਜ਼ੁਰਗ ਵੀ ਨੇ ਇਹਦੇ ਵਿੱਚ ਬੀਬੀਆਂ ਵੀ ਨੇ ਇਹਦੇ ਵਿੱਚ ਨਿਹੰਗ ਸਿੰਘ ਫੌਜਾਂ ਵੀ ਨੇ ਇਹਦੇ ਵਿੱਚ ਜਥੇਬੰਦੀਆਂ ਕਿਸਾਨਾਂ ਦੀਆਂ ਵੀ ਨੇ ਇਹਦੇ ਵਿੱਚ ਬਹੁਤ ਸਾਰੀਆਂ ਐਨਜੀਓਜ਼ ਦੇ ਲੋਕ ਵੀ ਸ਼ਾਮਲ ਨੇ ਸਰਪੰਚ ਵੀ ਜਿਹੜੇ ਨੇ ਪਹੁੰਚੇ ਹੋਏ ਨੇ ਮਨਦੀਪ ਸਿੰਘ ਧਰਦੇਓ ਵਰਗੇ ਉਹ ਲੋਕ ਜਿਹੜੇ ਸੰਘਰਸ਼ਾਂ ਦਾ ਹਿੱਸਾ ਪਹਿਲਾਂ ਵੀ ਰਹੇ ਨੇ ਸੋ ਲਗਾਤਾਰ ਜੋ ਲੋਕ ਅੱਗੇ ਵਧ ਰਹੇ ਸੀ ਉਹ ਹੁਣ ਇਸ ਜਗ੍ਹਾ ਤੇ ਆ ਕੇ ਜੋ ਬੈਠਣਾ ਦਾ ਫੈਸਲਾ ਕੀਤਾ ਗਿਆ ਤੁਸੀਂ ਦੇਖ ਸਕਦੇ ਹੋ ਕਿ ਅੰਤੋਜ ਮਾਨ ਜਿਹੜੇ ਆ ਉਹ ਲੋਕਾਂ ਨੂੰ ਸਮਝਾਉਂਦੇ ਹੋਏ ਜਿਹੜੇ ਨਜ਼ਰ ਵੀ ਤੁਹਾਨੂੰ ਆਉਂਦੇ ਹੋਣਗੇ ਹੱਥ ਮਾਰ ਰਹੇ ਨੇ ਕਿ ਇੱਥੇ ਹੀ ਬੈਠ ਜਾਓ ਅੱਗੇ ਪੁਲਿਸ ਦੇ ਵੱਲੋਂ ਜਿਹੜਾ ਆ ਉਹ ਇੱਥੇ ਰੋਕਿਆ ਗਿਆ ਹੈ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੀ ਜਿਹੜੀ ਆ ਉਹ ਤਿਆਰ ਹੋ ਕੇ ਇੱਥੇ ਖੜੀ ਆ ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਵੀ ਜਿਹੜਾ ਇੱਥੇ ਬਲ ਦਾ ਪ੍ਰਯੋਗ ਕੀਤਾ ਜਾ ਸਕਦਾ ਜੇ ਉਹ ਕਹਿੰਦੇ ਨੇ ਕਿ ਇੱਥੋਂ ਅੱਗੇ ਤੁਸੀਂ ਜਾਣ ਦੀ ਕੋਸ਼ਿਸ਼ ਕਰਦੇ ਹੋ ਪਿਛਲੀਆਂ ਤਸਵੀਰਾਂ ਦੇ ਵਿੱਚ ਵੱਡੇ ਪੱਤਰ ਦੇ ਉੱਤੇ ਜੋ ਜੋਸ਼ ਤੁਸੀਂ ਲੋਕਾਂ ਦੇ ਵਿੱਚ ਬੱਚਿਆ ਨੌਜਵਾਨਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਦੇਖਿਆ ਜਿਹੜੇ ਇਸ ਮੋਰਚੇ ਦਾ ਹਿੱਸਾ ਬਣੇ ਨੇ ਜਿਹੜੇ ਅੱਜ ਪਾਣੀਆਂ ਦੀ ਲੜਾਈ ਲੜਨ ਦੇ ਲਈ ਲੁਧਿਆਣੇ ਪਹੁੰਚੇ ਨੇ ਸੋ ਇੱਥੇ ਆ ਕੇ ਹੁਣ ਅਮਤੋਜ ਮਾਨ ਉਹ ਇਹ ਇਸ਼ਾਰਾ ਕੀਤਾ ਹੈ ਕਿ ਇੱਥੇ ਹੀ ਬੈਠਿਆ ਜਾਵੇ ਇੱਥੇ ਬੈਠ ਕੇ ਹੁਣ ਅਗਲਾ ਪ੍ਰੋਗਰਾਮ ਕੀ ਰਹਿਣ ਵਾਲਾ ਇਹ ਬਹੁਤ ਛੇਤੀ ਜਿਹੜਾ ਹੈ ਉਹ ਵੀ ਕਲੀਅਰ ਹੋਊਗਾ ਪਰ ਇਕੱਠ ਆਪਣੇ ਆਪ ਦੇ ਵਿੱਚ ਇਸ ਗੱਲ ਨੂੰ ਬਿਆਨ ਕਰਦਾ ਕਿ ਅੱਜ ਲੋਕ ਜਿਹੜੇ ਨੇ ਉਹ ਪਾਣੀਆਂ ਦੀ ਲੜਾਈ ਲੜਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਜੀ ਪ੍ਰਸ਼ਾਸਨ ਦੇ ਵੱਲੋਂ ਸਵੇਰ ਤੋਂ ਬਹੁਤ ਸਾਰੀਆਂ ਅਹਜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਰੋਕਿਆ ਜਾਵੇ ਬਹੁਤ ਸਾਰੀਆਂ ਗ੍ਰਿਫਤਾਰੀਆਂ ਵੀ ਇਹ ਚ ਗੱਲਾਂ ਚੱਲ ਰਹੀਆਂ ਸੀਗੀਆਂ ਸਵੇਰੇ ਕਿ ਜਿੰਨੇ ਵੀ ਲੋਕ ਪਹੁੰਚ ਰਹੇ ਨੇ ਕਿਸੇ ਨਾ ਕਿਸੇ ਤਰੀਕੇ ਕਈਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਭਾਈ ਅਮਰਿਤਪਾਲ ਸਿੰਘ ਤੇ ਫਾਦਰ ਸਾਹਿਬ ਵੀ ਇਹ ਵੀ ਸਾਡੇ ਕੋਲ ਖਬਰ ਪਹੁੰਚ ਰਹੀ ਆ ਹੁਣੇ ਸਾਨੂੰ ਪਤਾ ਲੱਗਿਆ ਕਿ ਉਹ ਵੀ ਪਹੁੰਚ ਰਹੇ ਸੀ ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਸੋ ਬਹੁਤ ਸਾਰੇ ਇਹ ਜੋ ਲੋਕ ਨੇ ਜਿਹੜੇ ਪੰਜਾਬ ਦੇ ਦਰਦੀ ਉਹ ਗੱਲ ਜਿਹੜੀ ਗੱਲ ਕਰ ਰਹੇ ਨੇ ਕਿ ਪੰਜਾਬ ਦਾ ਪਾਣੀ ਜਿਹੜਾ ਆ ਉਸ ਨੂੰ ਬਚਾਉਣ ਦਾ ਇਸ ਤੋਂ ਬਾਅਦ ਸਾਡੇ ਕੋਲ ਵੇਲਾ ਜਿਹੜਾ ਆ ਉਹ ਨਹੀਂ ਰਹਿਣਾ ਇਹ ਜਿਹੜਾ ਵੇੜਾ ਜਿਹੜਾ ਆ ਇਹ ਹੁਣ ਨਾ ਸਾਂਭਿਆ ਤਾਂ ਹਮੇਸ਼ਾ ਲਈ ਪਛਤਾਵਾ ਜਿਹੜਾ ਹੈ ਉਹ ਪੱਲੇ ਪੈ ਸਕਦਾ ਸੋ ਇਹ ਇੱਕ ਇਸ ਨੂੰ ਸਟਰੈਟਜੀ ਵੀ ਸਮਝਿਆ ਜਾ ਸਕਦਾ ਕਿਉਂਕਿ ਜਿਸ ਤਰੀਕੇ ਨਾਲ ਮਤੋਜ ਮਾਨ ਹੋਰਾਂ ਨੇ ਉੱਥੇ ਕਾਲ ਕੀਤੀ ਕਾਲ ਦੇਣ ਤੋਂ ਬਾਅਦ ਇੱਕ ਵੱਖਰੇ ਜੋਸ਼ ਦੇ ਵਿੱਚ ਸਾਰੇ ਜਣੇ ਅੱਗੇ ਵਧੇ ਉਹ ਉਸ ਵਾਟ ਨੂੰ ਕੱਢ ਕੇ ਹੁਣ ਅੱਗੇ ਵੱਲ ਆਪਣੀ ਜਿਹੜੀ ਮੰਜ਼ਿਲ ਇਹਨਾਂ ਨੇ ਤੈਅ ਕੀਤੀ ਸੀ ਉਸ ਵੱਲ ਵਧੇ ਨੇ ਹੁਣ ਫੇਰ ਇੱਕ ਜਗ੍ਹਾ ਜਿਹੜਾ ਇੱਕ ਠਹਿਰਾ ਆਇਆ ਪੁੱੜ ਸਕੇ ਹੋਈ ਆ ਤਾਂ ਅੰਤੋਜ ਮਾਨ ਉਹਨਾਂ ਦੇ ਵੱਲੋਂ ਵੀ ਅਗਵਾਈ ਕਰਕੇ ਕਿਹਾ ਗਿਆ ਕਿ ਭਾਈ ਆਪਾਂ ਇੱਥੇ ਰੁਕਦੇ ਆਂ ਹੋ ਸਕਦਾ ਕਿ ਇੱਥੇ ਫੇਰ ਕਿਸੇ